ਬਟਾਲਾ ਚ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ ਜਿਨ੍ਹਾਂ ਵੱਲੋਂ ਆਵਾਜ਼ ਪ੍ਰਦੂਸ਼ਣ ਕੀਤਾ ਜਾ ਰਿਹਾ ਹੈ ਵਿਸ਼ੇਸ਼ ਕਰ ਜਿਨ੍ਹਾਂ ਵਾਹਨਾਂ ਤੇ ਪ੍ਰੈਸ਼ਰ ਹਾਰਨ ਲੱਗੇ ਹੋਏ ਨੇ ਉਹਨਾਂ ਦੀ ਜਾਂਚ ਇੱਕ ਵਿਸ਼ੇਸ਼ ਮੀਟਰ ਨੌਇਸ ਲੈਵਲ ਚੈੱਕ ਕਰ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਨੇ ਗ੍ਰਾਫਿਕ ਪੁਲਿਸ ਇੰਚਾਰਜ ਸ੍ਰਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੌਇਸ ਲੈਵਲ ਮੀਟਰ ਮਿਲੇ ਹੋਇਆ ਹੈ ਤੇ ਉਸ ਨਾਲ ਉਹ ਉਹਨਾਂ ਵਾਹਨਾਂ ਦੀ ਜਾਂਚ ਕਰ ਰਹੇ ਨੇ ਤੇ ਬੰਦ ਦੀ ਕਾਨੂੰਨੀ ਕਾਰਵਾਈ ਦੇ ਤਹਿਤ ਚਲਾਨ ਕੱਟ ਰਹੇ ਨੇ ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨੌਇਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ ਉਹਦੇ ਥਰੂ ਜਿਹੜੇ ਪ੍ਰੈਸ਼ਰ ਹਾਰਨ ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ ਇਹਨਾਂ ਦਾ ਸਲੈਂਸਰ ਹੈ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰ ਦਿੱਤਾ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕਿ ਪ੍ਰਦੂਸ਼ਤ ਹੋ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਏ ਤੇ ਜਿਹੜੀ ਜਿਆਦਾ ਹੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਏ ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ ਅੱਜ ਤਿੰਨ ਚਾਰ ਚਲਾਨ ਨਾਈਸ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁਖਾ ਸਿੰਘ ਚੌਂਕ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵਕ-ਵਕ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ ਕਿ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਨੂੰ ਬਟਾਲਾ ਦੇ ਵਿੱਚ ਉਹਦੇ ਤਾ ਤੇ ਹੀ ਕਰ ਰਹੇ ਨੇ